ਮੈਂ ਜਗਸੀਰ ਸਿੰਘ ਜੈਮਲ ਵਾਲਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਰੇ ਫੇਸਬੁੱਕ ਫਰੈਂਡ ਦਾ ਤੇ ਜਿੰਨੇ ਵੀ ਮੈਨੂੰ ਇਸ ਟਾਈਮ ਵੇਖ ਰਹੇ ਆ, ਮੈਂ ਸਾਰੇ ਵੀਰਾਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੈਂ ਅੱਜ ਗੱਲ ਕਰਨਾ ਚਾਹੁੰਦਾ ਸੀ ਜੋ ਆਪਣੇ ਪੰਚਾਇਤੀ ਇਲੈਕਸ਼ਨ ਚੱਲ ਰਹੇ ਆ, ਉਹਦੇ ਵਿੱਚ ਨੋਮੀਨੇਸ਼ਨਾਂ ਦਾ ਜਿਹੜਾ, ਪਹਿਲਾਂ ਤਾਂ ਮੈਂ ਇਹਦੇ ਵਿੱਚ ਸਮਝਦਾ ਕਿ ਸਰਕਾਰ ਦਾ ਹੀ ਬੜਾ ਫੇਲੀਅਰ ਹੈ ਕਿ ਇਹਨਾਂ ਨੇ ਬਹੁਤ ਘੱਟ ਟਾਈਮ ਦਿੱਤਾ। ਉਹਦੇ ਵਿੱਚ ਨਾ ਤਾਂ ਕੋਈ ਆਪਾਂ ਨੂੰ ਲਿਸਟਾਂ ਮਿਲ ਰਹੀਆਂ। ਵਾਰ-ਵਾਰ ਮੈਂ ਵੇਖਿਆ, ਦੋ ਤਿੰਨ ਦਿਨ ਤੋਂ ਮੈਂ ਦੇਖ ਰਿਹਾ ਵੀ ਆਮ ਪਬਲਿਕ ਦੀ ਖੱਜਲ ਖੁਆਰੀ ਹੋ ਰਹੀ ਹੈ। ਜਦੋਂ ਵੀ ਕੋਈ ਫਾਈਲ ਭਰ ਕੇ ਨੋ ਡਿਊ ਵਾਸਤੇ ਲੈ ਕੇ ਜਾਂਦਾ ਜਾਂ ਨੋਮੀਨੇਸ਼ਨ ਵਾਸਤੇ ਲੈ ਕੇ ਜਾਂਦਾ, ਉਹਦੇ ਵਿੱਚ ਵਾਰ-ਵਾਰ ਫਾਰਮ ਚੇਂਜ ਕਰ ਰਹੇ ਆ, ਕਿਉਂਕਿ ਇਹ ਬੁਖਲਾਹਟ ਦੇ ਵਿੱਚ ਆਈ ਹੋਈ ਹੈ ਸਰਕਾਰ। ਸਰਪੰਚ ਇਹਨਾਂ ਦੇ ਪਿੰਡਾਂ 'ਚ ਬਣ ਨਹੀਂ ਰਹੇ, ਕਿਉਂਕਿ ਝੂਠਿਆਂ ਤੇ ਲਾਰਿਆਂ ਨਾਲ ਜੋ ਸਰਕਾਰ ਬਣੀ ਸੀ, ਉਹ ਸਾਰੇ ਲੋਕ ਵੇਖ ਚੁੱਕੇ ਆ ਵੀ ਢਾਈ ਸਾਲਾਂ ਦੇ ਵਿੱਚ ਕੀ ਕੁਛ ਕੀਤਾ। ਸੋ ਮੈਂ ਸਾਰੇ ਵੀਰਾਂ ਨਾਲ ਅੱਜ ਦਾ ਐਪੀਸੋਡ ਸ਼ੇਅਰ ਕਰਨਾ ਚਾਹੁੰਦਾ। ਅੱਜ ਅਸੀਂ ਜਲਾਲਾਬਾਦ ਦੇ ਵਿੱਚ ਨੋਮੀਨੇਸ਼ਨ ਕਰਨ ਵਾਸਤੇ, ਨੋ ਡਿਊ ਲੈਣ ਵਾਸਤੇ ਅਪਲਾਈ ਕਰਿਆ ਸੀ। ਪਹਿਲਾਂ ਤਾਂ ਇੱਕ ਪਤਾ ਨਹੀਂ ਕਿੱਥੋਂ ਬੇਕਾਰ ਪੰਚਾਇਤ ਅਫਸਰ ਭਾਲ ਕੇ ਲਿਆਏ, ਕਿਉਂ ਬੰਦਾ ਕੋਈ ਟਿਕਦਾ ਹੀ ਨਹੀਂ, ਕਿਉਂਕਿ ਗਲਤ ਕੰਮ ਇਹਨਾਂ ਦੇ ਸਾਡੇ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਦੇ ਉਹਦੇ ਦੋ ਤਿੰਨ ਬੰਦੇ ਬਿਠਾਏ ਆ, ਕਿਉਂ ਉਹਨਾਂ ਦਾ ਕਮਿਸ਼ਨ ਤੋਂ ਬਿਨਾਂ ਕੰਮ ਨਹੀਂ ਚੱਲਦਾ। ਜਿਹੜੇ ਵੀ ਉਹਨਾਂ ਨੇ ਬੰਦੇ ਬਿਠਾਏ ਆ, ਇੱਕ ਤਾਂ ਸੋਨੂ ਕੰਬੋਜ ਆ ਲੱਖੋ ਵਾਲੀ ਤੋਂ ਆ। ਇੱਕ ਅੱਜ ਮੈਨੂੰ ਉੱਥੇ ਪਤਾ ਲੱਗਾ ਗੋਲਡੀ ਕੰਬੋਜ ਐਮਐਲਏ ਸਾਹਿਬ ਦਾ ਭੂਆ ਦਾ ਬੇਟਾ ਹੈ ਦੀਪਾ ਕੰਬੋਜ, ਸਾਣਾ ਉਹਦਾ ਫਾਦਰ ਦਾ ਨਾਮ ਹੈ ਵੀਰਾ ਕੰਬੋਜ। ਉਹ ਉਹਨੇ ਠੱਗੀਆਂ ਮਾਰਨ ਦੀ ਪੀ ਐਚ ਡੀ ਕਰੀ ਹੋਈ ਹੈ। ਤੁਹਾਨੂੰ ਸਾਰੇ ਸੱਜਣਾਂ ਨੂੰ ਪਤਾ ਹੋਣਾ, ਜਿਹੜੇ ਪੋਲੀਟੀਕਲ ਬੰਦੇ ਆ ਜਾਂ ਨਾਨ ਪੋਲੀਟੀਕਲ ਵੀ, ਜੀਵਾਂ ਰਾਹੀਂ ਉਹਦਾ ਪਿੰਡ ਆ, ਢਾਣੀ ਤੇ ਬਾਹਰ ਰਹਿੰਦਾ। ਇੱਕ ਏਟੀਐਮ ਤੋੜਿਆ ਸੀ ਉਹਨਾਂ ਨੇ, ਉਹਦੇ ਵਿੱਚ ਹੈਲਮਟ ਪਾ ਕੇ ਉਹਨਾਂ ਨੇ ਏਟੀਐਮ ਦੀ ਠੱਗੀ ਕੀਤੀ ਸੀ। ਉਹ ਚੱਲਦੀ ਫਿਰਦੀ ਠੱਗੀ ਵਾਲੀ ਮਸ਼ੀਨ ਆ ਉਹ। ਹੁਣ ਵੀ ਉਹ ਪਹਿਲਾਂ ਕੁਛ ਟਾਈਮ ਪਹਿਲਾਂ ਐਮਐਲਏ ਦੇ ਸਾਹਿਬ ਦੇ ਨਾਂ ਤੇ ਉਹਨੇ ਠੱਗੀਆਂ ਮਾਰੀਆਂ ਸੀ ਕਾਂਗਰਸ ਸਰਕਾਰ ਵੇਲੇ, ਤਾਂ ਉਦੋਂ ਐਮਐਲਏ ਨੇ ਉਹਨਾਂ ਉਹਨੂੰ ਪਿੱਛੇ ਕਰਤਾ ਸੀ। ਅੱਜ ਮੈਂ ਵੇਖਿਆ ਵੀ ਬੀਡੀਓ ਦਫ਼ਤਰ ਦੇ ਵਿੱਚ ਆਮ ਲੋਕਾਂ ਨਾਲ ਸੌਦੇਬਾਜ਼ੀ ਕਰ ਰਿਹਾ ਸੀ ਵੀ ਮੈਂ ਐਮਐਲਏ ਦਾ ਬੜਾ ਨਜ਼ਦੀਕੀ ਆ, ਐਮਐਲਏ ਮੇਰਾ ਮਾਮੇ ਦਾ ਬੇਟਾ, ਅਸੀਂ ਭੂਆ ਮਾਮੇ ਦੇ ਬੇਟੇ ਆ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਕਿਸੇ ਨੇ ਡਾਇਰੈਕਟ ਸਰਪੰਚ ਬਣਨਾ, ਕਿਸੇ ਨੇ ਪੰਚ ਬਣਨਾ, ਮੇਰੇ ਨਾਲ ਸੰਪਰਕ ਕਰੋ। ਮੈਂ ਆਪਦੇ ਪਿੰਡ ਦੇ ਵਿੱਚੋਂ ਇਲੈਕਸ਼ਨ ਲੜਨ ਵਾਸਤੇ ਸਾਡੇ ਜਿਹੜੇ ਕੈਂਡੀਡੇਟ ਸੀ ਉਹਦੇ ਨੋ ਡਿਊ ਅਪਲਾਈ ਕੀਤੇ ਸੀ। ਦੁਪਹਿਰ ਤੋਂ ਲੈ ਕੇ ਬੀਡੀਓ ਸਾਹਿਬ ਦੇ ਮੈਂ ਟੱਚ 'ਚ ਸੀ, ਉਹ ਕਹਿ ਰਹੇ ਸੀ ਵੀ ਤੁਹਾਨੂੰ ਸਾਰਿਆਂ ਨੂੰ ਨੋ ਡਿਊ ਦੇਵਾਂਗੇ, ਇੱਕ ਵਜੇ ਦਿੰਦੇ ਹਾਂ, ਦੋ ਵਜੇ ਦਿੰਦੇ ਹਾਂ। ਮੈਂ ਸੁਬਾਹ ਦਸ ਵਜੇ ਜਾ ਕੇ ਅਪਲਾਈ ਕੀਤਾ, ਸ਼ਾਮ ਤੱਕ ਉਹਨਾਂ ਨੇ ਸਾਨੂੰ ਕੋਈ ਨੋ ਡਿਊ ਨਹੀਂ ਦਿੱਤਾ। ਸਾਢੇ ਪੰਜ ਵੱਜ ਗਏ। ਬੀਡੀਓ ਸਾਹਿਬ ਨਾਲ ਮੈਂ ਫਿਰ ਫੋਨ ਤੇ ਕਾਲ ਕੀਤੀ, ਉਹ ਕਹਿੰਦੇ ਵੀ ਮੈਂ ਮਹਿਲ ਕਲਾਂ ਚੱਲ ਪਿਆ, ਤੁਹਾਨੂੰ ਦੇ ਕੇ ਜਾਵਾਂਗੇ। ਪਰ ਉਹਨਾਂ ਤੇ ਐਮ ਐਲ ਏ ਦਾ ਇੰਨਾ ਪਤਾ ਨਹੀਂ ਕਿੰਨਾ ਕੁ ਦਬਾਅ ਐਮ ਐਲ ਏ ਦਾ, ਜਾਂ ਹੋ ਸਕਦਾ ਜਾਂ ਐਮ ਐਲ ਏ ਦੇ ਨਾਂ ਧਿਆਨ 'ਚ ਹੋਵੇ, ਜਿਹੜੇ ਉਹ ਥੱਲੇ ਆ ਫਿਰਦੇ ਦੀਪੂ ਕੰਬੋਜ ਵਰਗੇ ਠੱਗ, ਇਹਨਾਂ ਦਾ ਹੋਵੇ, ਕੀ ਇਹਨਾਂ ਦੇ ਮਿਲੀ ਭੁਗਤ ਆਪਸ ਦੇ ਵਿੱਚ, ਇਹ ਪਰਮਾਤਮਾ ਜਾਣਦਾ। ਮੈਂ ਜਾ ਕੇ ਬੈਠਾ, ਪਹਿਲਾਂ ਇੱਕ ਸਬ ਇੰਸਪੈਕਟਰ ਆਇਆ, ਮੈਨੂੰ ਉਹਨਾਂ ਸਰਦਾਰ ਜੀ ਬਾਹਰ ਜਾਓ। ਮੈਂ ਕੀ ਗੱਲ ਵੀ ਸਾਡਾ ਦਫ਼ਤਰ ਆ, ਤੁਸੀਂ ਤਾਂ ਇੱਥੇ ਸਾਡੇ ਪਬਲਿਕ ਸਰਵੈਂਟ ਆ, ਤੁਸੀਂ ਅੱਜ ਇੱਥੇ ਹੋ, ਕੱਲ੍ਹ ਨੂੰ ਹੋਰ ਕਿਤੇ ਹੋ, ਤੁਸੀਂ ਕੌਣ ਹੁੰਦੇ ਹੋ, ਕੀ ਅਥਾਰਟੀ ਹੈ ਤੁਹਾਡੇ ਕੋਲੇ ਸਾਨੂੰ ਬਾਹਰ ਲਿਜਾਣ ਦੀ? ਉਸ ਤੋਂ ਬਾਅਦ ਇਹ ਠੱਗ ਆ ਗਿਆ ਦੀਪੂ ਕੰਬੋਜ ਆ ਜਿਹੜਾ ਜੀਵਾਂ ਰਾਹੀਂ ਵਾਲਾ ਵੀਰੇ ਦਾ ਮੁੰਡਾ, ਇਹ ਆ ਕੇ ਕਹੇ ਮੈਨੂੰ ਆਂਹਦਾ ਪ੍ਰਧਾਨ ਜੀ ਬਾਹਰ ਚੱਲੋ। ਮੈਂ ਕਿਹਾ ਵੀ ਤੈਨੂੰ ਕੀ ਤਕਲੀਫ ਆਊਟਸਾਈਡਰ ਨੂੰ, ਜਿਹੜਾ ਗੁਰੂ ਸਾਹਿਬ ਹਲਕੇ ਦਾ ਬੰਦਾ ਤੂੰ? ਨਹੀਂ ਜੀ ਹੁਣੇ ਚੱਲੋ, ਨਹੀਂ ਮੈਂ ਧੱਕੇ ਮਾਰ ਕੇ ਬਾਹਰ ਕੱਢ ਦਿਆਂ। ਮੈਂ ਕਿਹਾ ਤੇਰੀ ਕੀ ਔਕਾਤ ਹੋਈ ਧੱਕੇ ਮਾਰ ਕੇ ਕੱਢਣ ਵਾਲਾ, ਤੂੰ ਕੌਣ ਹੁੰਦਾ? ਉਦੋਂ ਬਾਅਦ ਕਹਿੰਦਾ, ਮੈਂ ਕਿਹਾ ਟੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਵੀ ਬੜੀਆਂ ਤਾਕਤਾਂ। ਮੈਂ ਕਿਹਾ ਮੈਂ ਉਹ ਬੱਬੂ ਪ੍ਰਧਾਨ ਆ ਜਿਹਦੇ ਗੋਡਿਆਂ ਨਾਲ ਬਹਿੰਦਾ ਹੁੰਦਾ ਸੀ ਆ ਕੇ, ਟੈਂਡਰ ਕਿਵੇਂ ਪਾਉਣੇ ਆ ਜੀ, ਜਦੋਂ ਮੇਰੇ ਕੋਲੇ ਸਪੈਸ਼ਲਾਂ ਦੇ ਟੈਂਡਰ ਲੈਣੇ ਸੀ, ਆਪਦੀ ਔਕਾਤ 'ਚ ਮੈਂ ਇਹਨੂੰ ਕਿਹਾ ਰਹੀਦਾ ਹੁੰਦਾ। ਬਾਅਦ 'ਚ ਮੈਨੂੰ ਆਂਹਦਾ ਮੈਂ ਤੈਨੂੰ ਧੱਕੇ ਮਾਰੂੰਗਾ। ਮੈਂ ਕਿਹਾ ਤੇਰੀ ਐਸੀ ਕੀ ਤੈਸੀ, ਤੈਨੂੰ ਮੈਂ ਹੁਣ ਵੀ ਫੇਸਬੁੱਕ ਤੇ ਚੈਲੰਜ ਕਰਦਾ ਵੀ ਤੂੰ ਐਵੇਂ ਬੇਗੈਰਤ ਲੋਕਾਂ ਤੇ ਵਗਿਆ ਹੋਏਗਾ, ਮੈਂ ਜਾਣਦਾ ਤੈਨੂੰ ਔਰ ਤੇਰੀ ਔਕਾਤ ਨੂੰ, ਤੇਰੀ ਔਕਾਤ ਕੀ ਹੈ ਤੇ ਤੂੰ ਮੈਨੂੰ ਵੀ ਜਾਣਦਾ। ਜਦੋਂ ਵੀ ਕਿਤੇ ਤੈਨੂੰ ਹੋਵੇ ਨਾ, ਇਹ ਸਰਕਾਰਾਂ ਸਰਕੂਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਜਦੋਂ ਵੀ ਕਿਤੇ ਤੈਨੂੰ ਕੋਈ ਹੋਵੇ ਐਵੇਂ ਇਹ ਐਮ ਐਲ ਏ ਸਾਹਿਬ ਦੇ ਸ਼ਹਿਰ ਦੇ ਜੇ ਤੂੰ ਫਿਰਦਾ ਨਾ ਗੁਰੂ ਸਾਹਿਬ ਤੋਂ ਆ ਕੇ ਜਲਾਲਾਬਾਦ ਦੇ ਵਿੱਚ, ਇਹ ਆਪਦਾ ਤੂੰ ਭੁੱਲ ਜਾ ਵੀ ਇੱਥੇ ਆ ਕੇ ਕਰੇਗਾ। ਬਾਅਦ ਚ ਐਮ ਐਲ ਏ ਸਾਹਿਬ ਨੇ ਵੀ ਉਹਨੂੰ ਝਿੜਕਿਆ ਵੀ ਤੂੰ ਗਲਤ ਕੀਤਾ, ਕਿਉਂਕਿ ਉਹਨੂੰ ਪਤਾ ਵੀ ਐਮ ਐਲ ਏ ਦੇ ਨਾਂ ਤੇ ਇਹਨੇ ਠੱਗੀਆਂ ਮਾਰਨੀਆਂ, ਕਿਉਂਕਿ ਠੱਗੀਆਂ ਦੀ ਇਹਨੇ ਪੀ ਐਚ ਡੀ ਕੀਤੀ ਹੈ, ਸਿਰੇ ਦਾ ਡਿਫਾਲਟਰ ਬੰਦਾ। ਕਿਸੇ ਸ਼ਹਿਰ 'ਚ ਜਾ ਕੇ ਪੁੱਛ ਲਓ ਦੀਪੂ ਕੰਬੋਜ, ਫਿਰੋਜ਼ਪੁਰ ਲੁਧਿਆਣਾ, ਫਿਰੋਜ਼ਪੁਰ ਤੋਂ ਲੱਗ ਜਾਓ ਮੋਗਾ, ਜਗਰਾਉਂ, ਲੁਧਿਆਣਾ, ਚੰਡੀਗੜ੍ਹ, ਸਭ ਵੱਡ ਵੱਡਾ ਡਿਫਾਲਟਰ ਇਹ ਜਿਹੜਾ ਦੀਪੂ ਕੰਬੋਜ ਆ। ਮੈਂ ਇਹਨੂੰ ਚੇਤਾਵਨੀ ਵੀ ਦਿੰਦਾ ਉਹਨਾਂ ਤੇ ਵਾਰਨਿੰਗ ਵੀ ਦਿੰਦਾ ਵੀ ਅੱਜ ਤਾਂ ਮੈਂ ਸੀਗਾ ਇਕੱਲਾ, ਗੱਡੀ ਮੇਰੀ ਬਾਹਰ ਖੜੀ ਸੀ, ਅੱਗੇ ਤੋਂ ਜਦੋਂ ਆ ਮੇਰੇ ਨਾਲ ਮੱਥਾ ਲਾਉਣਾ ਹੋਵੇ ਨਾ, ਸਾਹਮਣੇ ਆ ਕੇ ਦੱਸੀ, ਤੈਨੂੰ ਮੈਂ ਦੱਸੂਗਾ ਵੀ ਕੀ ਭਾਅ ਵਿਕਦੀ ਆ। ਮੈਂ ਸਭ ਤੈਨੂੰ ਜਾਣਦਾ ਕੀ ਕੀ ਤੇਰੀ ਔਕਾਤ, ਤੈਨੂੰ ਮੇਰੀ ਔਕਾਤ ਦਾ ਪਤਾ। ਇੱਕ ਉਹਦੇ ਨਾਲ ਮੇਰਾ ਹੋਰ ਸੱਜਣ ਆਇਆ ਸੀ, ਉਹ ਵੀ ਅੱਜ ਕੱਲ੍ਹ ਬੜਾ ਸੀ, ਪਰ ਉਹ ਮੈਂ ਉਹਨਾਂ ਨੂੰ ਕਹਿੰਦਾ ਵੀ ਆਪਾਂ ਆਪਣੇ ਸ਼ਹਿਰ 'ਚ ਰਹਿਣਾ, ਜਿਹੜਾ ਜਿਹੜੇ ਸੇਠ ਬੰਦੇ ਹੁੰਦੇ ਆ ਨਾ, ਉਹਨਾਂ ਦਾ ਰਾਜਨੀਤੀ ਨਾਲ ਕੋਈ ਲੰਮਾ ਚੌੜਾ ਨਹੀਂ ਵਾਸਤਾ ਹੁੰਦਾ। ਚੱਲ ਤੈਨੂੰ ਭਰਾ ਸ਼ਾਨ ਬਖਸ਼ੀ ਹੈ, ਪਰ ਤੂੰ ਇਹ ਜੇ ਨਾ ਠੱਗਾਂ ਦੇ ਨਾਲ ਰਲ ਕੇ ਆਪਦੇ ਸਬੰਧ ਨਾ ਵਿਗਾੜੋ। ਉਹ ਸਿਆਣੇ ਕਹਿੰਦੇ ਹੁੰਦੇ ਨਾ, ਇੰਨੇ ਕੁ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇੰਨੇ ਕੁ ਜੋਗੇ ਆਪਾਂ ਰਹੀਏ ਵੀ ਜਦੋਂ ਇੱਕ ਦੂਜੇ ਨੂੰ ਮਿਲੀਏ ਨਾ, ਨੀਵੀਂ ਪਾ ਕੇ ਨਾ ਮਿਲੀਏ, ਹੱਥ ਮਿਲਾ ਕੇ ਮਿਲੀਏ। ਦੂਸਰਾ, ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ, ਸੁਬਾਹ ਅਸੀਂ ਪ੍ਰੈਸ ਕਾਨਫਰੰਸ ਵੀ ਕਰਨੀ ਆ। ਇੱਕ ਮੈਂ ਆਪਣੇ ਇਲਾਕੇ ਵਾਸੀਆਂ ਨੂੰ ਸਾਰਾ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਵੀ ਚੁੱਲ੍ਹਾ ਟੈਕਸ ਨੋ ਡਿਊ ਦੀ ਕੋਈ ਦਿੱਕਤ ਹੋਵੇ, ਮੇਰਾ ਚੌਵੀ ਘੰਟੇ ਫੋਨ ਖੁੱਲ੍ਹਾ, ਅਠਾਨਵੇਂ ਇੱਕ ਸੌ ਇਕਤਾਲੀ ਨੱਬੇ ਨੌ ਸੌ ਨੰਬਰ, ਨੱਬੇ ਨੌ ਸੌ ਪੰਦਰਾਂ ਮੇਰਾ ਨੰਬਰ ਆ। ਆਪਣੇ ਹਲਕਾ ਇੰਚਾਰਜ ਮੰਟਾ ਜੀ, ਉਹਨਾਂ ਦਾ ਨੰਬਰ ਆ ਅਠਾਨਵੇਂ ਸੱਤ ਸੌ ਛੱਬੀ ਟ੍ਰਿਪਲ ਸੈਵਨ ਫੋਰ ਏਟ। ਜਦੋਂ ਮਰਜ਼ੀ ਤੁਸੀਂ, ਕਿਉਂਕਿ ਇੱਕ ਦੋ ਦਿਨ ਗਾਂਹ ਛੁੱਟੀਆਂ ਆ ਜਾਣਗੀਆਂ। ਕੱਲ੍ਹ ਅਸੀਂ ਸਾਰੀ ਦਿਹਾੜੀ ਜਲਾਲਾਬਾਦ ਦੇ ਵਿੱਚ ਆ। ਜਦੋਂ ਕਿਤੇ ਬਾਈ ਬੌਬੀ ਮਾਨ ਜੀ ਵੀ ਆਪਣੇ ਐਮ ਪੀ ਸਾਹਿਬ ਦੇ ਦੇ ਕੈਂਡੀਡੇਟ ਲੜੇ ਸੀ, ਉਹ ਵੀ ਆਪਣੇ ਨਾਲ ਹੋਣਗੇ ਕੱਲ੍ਹ ਨੂੰ। ਜਦੋਂ ਤੁਹਾਨੂੰ ਜਿੱਥੇ ਲੋੜ ਪਵੇ, ਕਿਉਂਕਿ ਮੈਂ ਵੀ ShromaniAkaliDal ਨੇ ਮੈਨੂੰ ਸੇਵਾ ਦਿੱਤੀ ਹੈ, ਮੈਂ ਜ਼ਿਲ੍ਹੇ ਦੀ, ਮੈਂ ਆਪਦੀ ਜ਼ਿੰਮੇਵਾਰੀ ਤੋਂ ਕਦੇ ਨਹੀਂ ਭੱਜਦਾ। ਜਿੱਥੇ ਤੁਹਾਨੂੰ ਲੋੜ ਪਊਗੀ ਮੈਂ ਉੱਥੇ ਜਾ ਕੇ ਲੜੂੰਗਾ। ਇੱਕ ਮੈਂ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਸਰਕਾਰਾਂ ਦਾ ਪਤਾ ਨਹੀਂ ਕਦੋਂ ਚਲਿਆ ਜਾਣਾ, ਆਉਂਦੀਆਂ ਜਾਂਦੀਆਂ ਚੀਜ਼ਾਂ, ਤੁਸੀਂ ਸਰਵਿਸਾਂ ਕਰਨੀਆਂ ਕਾਨੂੰਨ ਦੇ ਵਿੱਚ ਜੋ ਲੀਗਲੀ ਹੈ। ਅਸੀਂ ਐਂ ਨਹੀਂ ਕਹਿੰਦਾ ਵੀ ਆਓ ਆਓ ਤੇ ਜਾ ਕੇ ਸਾਡੀ ਸਰਵਿਸ, ਸਾਨੂੰ ਸਰਵਿਸਾਂ ਦਿਓ, ਸਾਡੀ ਸਪੋਰਟ ਕਰੋ। ਔਨ ਰਿਕਾਰਡ ਜੋ ਸਾਡਾ ਹੱਕ ਬਣਦਾ ਉਹ ਦਿਓ। ਇਹਨਾਂ ਨੇ ਅੱਜ ਉਹਨੂੰ ਅੱਠ ਐਨ ਓ ਸੀ ਮੈਂ ਅਪਲਾਈ ਕੀਤੀਆਂ ਸੀ, ਕਦੇ ਆਂਹਦੇ ਤਿੰਨ ਲੈ ਜਾਓ, ਕਦੇ ਚਾਰ ਲੈ ਜਾਓ, ਕਦੇ ਪੰਜ ਲੈ ਜਾਓ। ਮੈਂ ਜਿਹੜੇ ਥੱਲੇ ਆਪਣੇ ਹੈਗੇ ਆ ਪਿੰਡਾਂ ਦੇ ਪ੍ਰਬੰਧਕ ਲੱਗੇ ਆ ਜਾਂ ਸੈਕਟਰੀ ਸਾਹਿਬਾਨ ਨੂੰ, ਉਹਨਾਂ ਨੂੰ ਮੈਂ ਬੇਨਤੀਆਂ ਕਰਦਾ, ਆਪਾਂ ਇੱਥੇ ਲੋਕਲ ਰਹਿਣਾ, ਉਸ ਹਿਸਾਬ ਨਾਲ ਚੱਲੀਏ ਵੀ ਆਪਾਂ ਕੱਲ੍ਹ ਨੂੰ ਇੱਕ ਦੂਜੇ ਦੇ ਮੱਥੇ ਲੱਗਦੇ ਰਹੀਏ। ਇਹਨਾਂ ਇਹ ਤਾਂ ਪੈਸੇ ਕਮਾਉਣ ਵਾਸਤੇ ਆਏ, ਜਿਹੜਾ ਠੱਗ ਟੋਲਾ ਕੋਈ ਜੀਵਾਂ ਰਾਹੀ ਤੋਂ ਤੁਰਿਆ ਫਿਰਦਾ, ਕੋਈ ਫਾਜ਼ਿਲਕਾ ਤੋਂ ਤੁਰਿਆ ਫਿਰਦਾ, ਕੋਈ ਕਿਤੋਂ ਆ ਗਿਆ। ਇੱਕ ਮੈਂ ਹੋਰ ਵੀ ਤੁਹਾਨੂੰ ਸਾਰੇ ਭਰਾਵਾਂ ਨਾਲ ਗੱਲ ਸਾਂਝੀ ਕਰਦਾ, ਅਸੀਂ ਬੋਲੇ ਨਹੀਂ, ਅਸੀਂ ਆਖਿਆ ਵੀ ਇਹਨਾਂ ਦੀ ਸਰਕਾਰ ਆਪਦੀਆਂ ਮੌਜਾਂ ਮਾਣਨ। ਸਾਨੂੰ ਇਹ ਵੀ ਪਤਾ ਹੈ ਕਿੱਥੇ ਦੜਾ ਸੱਟਾ ਚੱਲਦਾ, ਕਿੱਥੇ ਇਹ ਬੁੱਕ ਚਲਾਉਂਦੇ ਆ, ਕਿੱਥੋਂ ਰੇਤਾ ਕੱਢਦੇ ਆ। ਸਾਰੀਆਂ ਖੁੱਡਾਂ ਇਹਨਾਂ ਦੀਆਂ ਬੰਦ ਕਰਨਾ। ਪੰਜ ਪਰਸੈਂਟ ਤੋਂ ਲੈ ਕੇ ਦਸ ਪਰਸੈਂਟ ਨਰੇਗਾ 'ਚੋਂ ਪੈਸਾ ਲੈਂਦੇ ਆ। ਹਰ ਮਹੀਨੇ ਲਾਈਵ ਹੋ ਕੇ ਕਾਨਫਰੰਸ, ਪ੍ਰੈਸ ਕਾਨਫਰੰਸ ਕਰਿਆ ਕਰਾਂਗੇ। ਜਲਾਲਾਬਾਦ ਦੇ ਵਿੱਚ ਦਫ਼ਤਰ ਖੋਲਾਂਗੇ, ਫਾਜ਼ਿਲਕਾ ਜ਼ਿਲ੍ਹੇ 'ਚ ਵੀ ਹੈੱਡਕੁਆਟਰ ਦਾ ਖੋਲਾਂਗੇ। ਇੱਟ ਦਾ ਜਵਾਬ ਇਹਨਾਂ ਨੂੰ ਪੱਥਰ ਨਾਲ ਦੇਵਾਂਗੇ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਸਡੀਐਮ ਸਾਹਿਬ ਨੂੰ, ਸਾਡੇ ਲੋਕਲ ਹੈ ਡੀਸੀ ਮੈਡਮ ਨੂੰ, ਜਿਨ੍ਹਾਂ ਆਫੀਸਰਾਂ ਦੀ ਡਿਊਟੀ ਲੱਗੀ ਹੈ, ਵੀ ਸਭ ਪਬਲਿਕ ਬੜੀ ਖੱਜਲ ਖੁਆਰ ਧੁੱਪ ਦੇ ਵਿੱਚ ਉੱਥੇ ਪਰੇਸ਼ਾਨ ਹੋ ਰਹੀ ਆ, ਭੁੱਖੇ ਤਿਹਾਏ, ਨਾ ਕੋਈ ਉੱਥੇ ਪਾਣੀ ਦਾ ਅਰੇਂਜਮੈਂਟ ਆ, ਨਾ ਕੋਈ ਛਾਂ ਦਾ ਅਰੇਂਜਮੈਂਟ ਆ, ਵੀ ਜਿਹੜੇ ਆ ਉਹਨਾਂ ਦੇ।
ਮੌਲਿਕ ਅਧਿਕਾਰ ਆ, ਕਾਨੂੰਨੀ ਹੱਕ ਆ, ਉਹਨਾਂ ਨੂੰ ਜਿਹੜੇ ਨੋ ਡਿਊ ਚੁੱਲ੍ਹਾ ਟੈਕਸ ਜੋ ਡਾਕੂਮੈਂਟ ਸਾਨੂੰ ਬੀਡੀਓ ਤੋਂ ਪ੍ਰੋਵਾਈਡ ਕਰਨੇ, ਉਹ ਉਹਨਾਂ ਨੂੰ ਕਰਾਓ। ਜੇ ਤੁਸੀਂ ਨਾ ਕਰਾਏ, ਅਸੀਂ ਕੋਈ ਵੀ ਸੰਘਰਸ਼ ਸਾਨੂੰ ਕਰਨਾ ਪਿਆ, ਰੋਡ ਰੋਕਣੀ ਪਈ, ਧਰਨਾ ਲਾਉਣਾ ਪਿਆ, ਦਫ਼ਤਰਾਂ ਦਾ ਘਿਰਾਓ ਕਰਨਾ ਹੋਇਆ, ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਤੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਭਾਵੇਂ ਕੋਈ ਕਾਂਗਰਸ ਹੈ, ਭਾਵੇਂ ਬੀਜੇਪੀ ਵਾਲੇ ਆ, ਭਾਵੇਂ ਕਿਉਂਕਿ ਜਿਹੜਾ ਜਿਹੜਾ ਲੋਕਤੰਤਰ ਦਾ ਮੁੱਢ ਆਪਣੀਆਂ ਪੰਚਾਇਤਾਂ ਤੋਂ ਵੱਢਣਾ, ਜਿਹੜੇ ਬਦਲਾਅ ਦੇ ਨਾਅਰੇ ਤੇ ਸਰਕਾਰ ਆਈ ਸੀ ਉਹ ਟੱਪ ਗਈ, ਲੋਕਾਂ ਨੇ ਬਦਲਾਅ ਵੇਖ ਲਿਆ। ਸਾਰੀ ਪਬਲਿਕ ਆਪਣੇ ਨਾਲ ਤਕੜੇ ਹੋ ਕੇ ਮਦਦ ਕਰੋ ਸਾਡੀ ਜਿੱਥੇ ਵੀ ਲੋੜ ਪਵੇ, ਭਾਵੇਂ ਕੋਈ ਕਾਂਗਰਸੀ ਵੀਰ ਹੈ, ਭਾਵੇਂ ਬੀਜੇਪੀ ਵਾਲਾ, ਭਾਵੇਂ ਕੋਈ ਆਪ ਵਾਲਾ ਵੀ ਇਹਨਾਂ ਦਾ, ਜਿਨ੍ਹਾਂ ਦੇ ਇਹਨਾਂ ਦੇ ਪਿੰਡਾਂ ਦੇ ਵਿੱਚ ਗਰੁੱਪ ਹੈ, ਜਿਹੜੇ ਪੁਰਾਣੇ ਵਾਲੇ ਬਾਈ ਜੀ ਅਸੀਂ ਤਾਂ ਰਲੇ ਸੀ ਉਦੋਂ ਚਾਅ ਨੂੰ, ਸਾਡੀ ਤਾਂ ਕੋਈ ਸੁਣਵਾਈ ਨਹੀਂ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿੱਥੇ ਵੀ ਸਾਡੀ ਲੋੜ ਪਵੇ ਅਸੀਂ ਹਰ ਹਾਲਤ 'ਚ ਉੱਥੇ ਹਾਜ਼ਰ ਹੋਵਾਂਗੇ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਤੇ ਪ੍ਰਸ਼ਾਸਨ ਨੂੰ ਮੈਂ ਫਿਰ ਬੇਨਤੀ ਕਰਦਾ ਤੇ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਤੁਹਾਡੇ ਰਿਸ਼ਤੇਦਾਰ ਪਤਾ ਨਹੀਂ ਤੁਸੀਂ ਬਿਠਾਏ ਆ ਕਿ ਆਪਣੇ ਆਪ ਹੀ ਉਹ ਇੱਥੇ ਫਿਰਦੇ, ਤੁਹਾਨੂੰ ਪਤਾ ਇਹਨਾਂ ਦੀਆਂ ਕਰਤੂਤਾਂ ਦਾ, ਇਹਨਾਂ ਨੂੰ ਕਹੋ ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਜਾਓ। ਨਹੀਂ ਆਪੋਜੀਸ਼ਨ ਦੇ ਵਿੱਚ ਸਾਨੂੰ ਸਭ ਕੁਝ ਆਉਂਦਾ, ਅਸੀਂ ਅੱਜ ਦੇ ਨਹੀਂ ਗੇ ਪੋਲੀਟੀਕਲ ਲਾਈਨ 'ਚ ਤੁਰੇ ਹੋਏ, ਸਾਨੂੰ ਸਾਰੇ ਵੱਲ ਆ। ਤੁਹਾਨੂੰ ਵੀ ਪਤਾ ਵੀ ਤੁਸੀਂ ਸਾਡੇ ਵਾਸਤੇ ਕੀ ਕੀਤਾ ਤੇ ਅਸੀਂ ਕੀ ਕੀਤਾ, ਤੇ ਹੁਣ ਅਸੀਂ ਤੁਸੀਂ ਸਾਡੇ ਵਾਸਤੇ ਕੀ ਕਰ ਸਕਦੇ ਤੇ ਅਸੀਂ ਤੁਹਾਡੇ ਵਾਸਤੇ ਕੀ ਕਰਦਾ। ਤੇ ਜ਼ਿਆਦਾ ਲੰਮਾ ਹੋ ਗਿਆ, ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜੇ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਵੱਧ ਘੱਟ ਬੋਲਿਆ ਗਿਆ ਹੋਵੇ ਉਹ ਵੀ ਮੈਂ ਖਿਮਾ ਦਾ ਜਾਚਕ ਕਰਦਾ। ਪਰ ਮੈਂ ਦੀਪੂ ਨੂੰ ਵਾਰਨਿੰਗ ਦਿੰਦਾ, ਅੱਜ ਮੈਂ ਸੀਗਾ ਅਵੇਸਲਾ, ਤੂੰ ਜਿਹੜੀ ਹਰਕਤ ਕੀਤੀ ਹੈ ਤੈਨੂੰ ਟੱਕਰੂੰਗਾ, ਮੈਟ ਦਾ ਜਵਾਬ ਤੈਨੂੰ ਮੈਂ ਪੱਥਰ ਨਾਲ ਦੇਊਂਗਾ। ਟਾਈਮ ਸਮਾਂ ਬੜਾ ਸਮਰੱਥ ਹੁੰਦਾ ਇੱਥੇ, ਜਿਹੜੇ ਜਿਹੜੇ ਬੜੇ ਬੜੇ ਵੱਡੇ ਵਲੀ ਕੰਧਾਰੀ ਸੀ ਨਾ, ਉਹਨਾਂ ਦਾ ਵੀ ਨਹੀਂ ਕੁਛ ਬਣਿਆ, ਤੂੰ ਤਾਂ ਸ਼ੈ ਹੀ ਕੁਛ ਨਹੀਂ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।